ਕੁਲਵਿੰਦਰ ਸਿੰਘ, ਮਾਸਟਰ ਕੁਲਵਿੰਦਰ ਸਿੰਘ। ਦੇਖੋ, ਇਹਨਾਂ ਨੇ ਟੀਚਿੰਗ ਦੇ ਨਾਲ ਨਾਲ ਆਪਣੀ ਸਰੰਗੀ ਦਾ ਕੰਮ ਵੀ ਕੀਤਾ ਤੇ
ਟਾਈਮ ਦਿੰਦੀਆਂ ਨੇ ਸਰਕਾਰਾਂ, ਮੁੱਕਰ ਜਾਂਦੀਆਂ ਨੇ। ਦਫ਼ਤਰ ਹੀ ਨਹੀਂ ਖੋਲ੍ਹਦੀਆਂ, ਆਉਂਦਾ ਹੀ ਨਹੀਂ ਕੋਈ। ਇਹ ਕਿੰਨੀ ਕੁ ਦੇਰ ਚੱਲੂਗਾ ਕੰਮ? ਅੱਜ ਦੁਨੀਆ ਦੇ ਅੰਦਰ ਲੋਕ ਰਾਜ ਡਿਵੈਲਪ ਹੋ ਰਿਹਾ ਹੈ, ਇਹਨੇ ਪਿੱਛੇ ਨੂੰ ਨਹੀਂ ਮੁੜਨਾ। ਇਹ ਝੂਠ ਨਹੀਂ ਬਹੁਤੇ ਦੇਰ ਚੱਲਣੇ ਸਿਆਸੀ ਬੰਦਿਆਂ ਦੇ। ਲੋਕਾਂ ਵੱਲ ਮੁੜਨਾ ਪਊਗਾ। ਸਾਡੇ ਨਾਲ ਜਿਹੜੇ ਗਿੱਲ ਸਾਹਿਬ ਮੌਕੇ, ਮੁੱਖ ਮੰਤਰੀ ਦੇ ਮੌਕੇ ਵਾਅਦਾ ਕੀਤਾ ਸੀ ਵੀ ਜੋ ਸੈਂਟਰ ਦਊਗਾ, ਪੰਜਾਬ ਉਹੀ ਦਊਗਾ।
ਜਿਹੜੇ ਸਾਥੀਆਂ ਨੇ ਸਾਨੂੰ ਦਿੱਤੀ ਹੈ, ਸਾਡੇ ਪਹਿਲੇ ਸਾਥੀਆਂ ਨੇ, ਜਿਨ੍ਹਾਂ ਨੇ ਇਹ ਪੈਨਸ਼ਨ ਨੂੰ ਜੋੜਿਆ ਮਹਿੰਗਾਈ ਦੇ ਨਾਲ, ਉਹਦੀ ਬਦੌਲਤ ਹੀ ਅਸੀਂ ਅੱਜ ਇੱਕ ਚੰਗਾ ਸਨਮਾਨਯੋਗ ਜੀਵਨ ਜੀ ਰਹੇ ਹਾਂ।
ਬਾਕੀ ਜਥੇਬੰਦੀਆਂ, ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਤੇ ਹੋਰ ਜਥੇਬੰਦੀਆਂ ਇੰਨਾ ਸਫਲਤਾ ਨਾਲ ਸੰਘਰਸ਼ ਨਹੀਂ ਲੜ ਸਕੀਆਂ। ਭਾਵੇਂ ਸਾਡੇ ਨਾਲੋਂ ਮਿਹਨਤ ਵੱਧ ਕਰਦੇ ਨੇ, ਕਿਸਾਨ ਵੀ ਵੱਧ ਕਰਦੇ ਨੇ, ਮਜ਼ਦੂਰ ਵੀ ਕਰਦੇ ਨੇ। ਅਸੀਂ ਪੜ੍ਹਾਈ ਕੀਤੀ ਹੈ, ਪੜ੍ਹਾਈ ਤੇ ਜ਼ਿਆਦਾ ਮਿਹਨਤ ਕੀਤੀ ਹੈ, ਪਰ ਫਿਜ਼ੀਕਲੀ ਸਾਡੇ ਨਾਲੋਂ ਵੱਧ ਜ਼ਿਆਦਾ ਕੰਮ ਕਰਦੇ ਨੇ, ਪਰ ਉਹਦੇ ਨਿਸਬਤ ਬਹੁਤ ਘੱਟ ਉਹਨਾਂ ਨੂੰ ਮਿਲ ਰਿਹਾ। ਕਾਰਨ ਇਹੀ ਆ ਵੀ ਉਹ ਇਕੱਠੇ ਨਹੀਂ ਹੋਏ, ਹੋਏ ਵੀ ਨੇ ਤਾਂ ਵਿੱਚੋਂ ਫਰਕ ਪੈਂਦਾ ਰਿਹਾ, ਕੁਝ ਬੰਦੇ ਟੁੱਟ ਕੇ ਸਰਕਾਰਾਂ ਦੇ ਨਾਲ ਮਿਲਦੇ ਰਹੇ, ਸੋ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਸਾਡੇ ਜਿਹੜੇ ਪਹਿਲੇ ਸਾਥੀਆਂ ਨੇ ਸੰਘਰਸ਼ ਲੜਿਆ ਤੇ ਉਹਦੇ ਚ ਪ੍ਰਾਪਤ ਕੀਤੀ ਹੈ ਤੇ ਉਹਦਾ ਅਸੀਂ ਆਨੰਦ ਮਾਣ ਰਹੇ।
ਨੇ ਜਿਹੜਾ ਫੈਸਲਾ ਉਹ 17 ਦਸੰਬਰ 1982 ਨੂੰ ਆਇਆ ਔਰ ਉਹ ਪੈਨਸ਼ਨਰਸ ਦੇ ਹੱਕ ਦੇ ਵਿੱਚ ਆਇਆ, ਤਾਂ ਉਹਨਾਂ ਦੀ ਬਦੌਲਤ ਹੀ, ਹਾਂਜੀ, ਤਾਂ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਹ ਪੈਨਸ਼ਨ ਦਾ ਜਿਹੜਾ ਉਹ ਲੁਤਫ ਉਠਾ ਰਹੇ ਹਾਂ। ਆ ਸਾਨੂੰ ਜਿਹੜੀਆਂ ਪੈਨਸ਼ਨ ਦੀਆਂ ਖੁਸ਼ੀਆਂ ਨੇ ਉਹ ਮਿਲ ਰਹੀਆਂ ਨੇ। ਇਹਦੇ ਨਾਲ ਸਮਾਜ ਦੇ ਵਿੱਚ ਸਾਡਾ ਜਿਹੜਾ ਉਹ ਆਰਥਿਕ ਸਮਾਜਿਕ ਪੱਖੋਂ ਜਿਹੜਾ ਸਾਡਾ ਸਥਾਨ ਹੈ ਉਹ ਬਹੁਤ ਉੱਚਾ ਹੋਇਆ। ਵਧੀਆ ਜ਼ਿੰਦਗੀ ਸਾਡੇ ਪੈਨਸ਼ਨਰਸ ਆਪਣੀ ਜਿਉ ਰਹੇ ਨੇ ਤੇ ਆਪਣੇ ਪਰਿਵਾਰ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਸੰਭਾਲ ਰਹੇ ਨੇ।
ਜੀ ਗੁਰੂ ਨਾਨਕ ਸਾਹਿਬ ਦੇ ਦਰ ਤੇ, ਗੁਰੂ ਨਾਨਕ ਸਾਹਿਬ ਦੇ ਦਰ ਤੇ ਰਹਿਣ ਸੰਗਤਾਂ ਆਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਓਏ ਆਪਸ ਦੇ ਵਿੱਚ ਵਧੇ ਮੁਹੱਬਤ, ਕੋਈ ਨਾ ਸੁਣੀਏ ਮੰਦੀ। ਭਲੇ ਦਿਨਾਂ ਤੇ ਜੁੜ ਕੇ ਬੈਠਣ ਸਾਰੇ ਸਾਕ ਸੰਬੰਧੀ, ਭਲੇ ਦਿਨਾਂ ਤੇ ਜੁੜ ਕੇ ਬੈਠਣ ਸਾਰੇ ਸਾਕ ਸੰਬੰਧੀ।
ਨੱਚਣ ਗਾਵਣ ਰਲ ਕੇ ਹੇਕਾਂ, ਨੱਚਣ ਗਾਉਣ ਰਲ ਕੇ ਹੇਕਾਂ, ਨਣਦਾਂ ਤੇ ਭਰਜਾਈਆਂ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਹੋ ਰਹਿਣ ਚੁਰਾਂ ਤੇ ਦੇਗਾਂ ਚਿੜੀਆਂ ਅਤੇ ਭੰਡਾਰੇ ਖੁੱਲੇ।
ਅੰਗ ਸਾਕ ਵੱਲੋਂ ਆਵਣ ਠੰਡੀ ਠੰਡੀ ਹਵਾ ਦੇ ਬੁੱਲੇ।
ਹੋ ਰਹਿਣ ਚੁਰਾਂ ਤੇ ਦੇਗਾਂ ਚਿੜੀਆਂ ਅਤੇ ਭੰਡਾਰੇ ਖੁੱਲੇ।
ਅੰਗਾ ਸਾਕਾਂ ਵੱਲੋਂ ਆਵਣ ਠੰਡੀ ਵਾ ਦੇ ਬੁੱਲੇ।
ਭਾਂਤ ਭਾਂਤ ਦੇ ਖਾਣੇ ਵਰਤਣ, ਭਾਂਤ ਭਾਂਤ ਦੇ ਖਾਣੇ ਵਰਤਣ, ਭਾਂਤ ਭਾਂਤ ਦੇ ਖਾਣੇ ਵਰਤਣ ਤੇ ਮਿੱਠੀਆਂ ਮਠਿਆਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਮਿਲਦੀਆਂ ਰਹਿਣ ਵਧਾਈਆਂ, ਮਿਲਦੀਆਂ ਰਹਿਣ ਵਧਾਈਆਂ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਕਵਿਤਾ ਤਾਂ ਭਾਵੇਂ ਬਹੁਤ ਲੰਮੀ ਸੀ, ਸਮੇਂ ਦੇ ਲਿਹਾਜ਼ ਦੇ ਅਨੁਸਾਰ ਥੋੜਾ ਕੱਟ ਲਾਉਣਾ ਪੈ ਗਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹਦੀਆਂ ਕਿਸ਼ਤਾਂ ਜਿਹੜੀਆਂ ਪੈਂਡਿੰਗ ਨੇ, ਉਹ ਵੀ ਦੇਵਾਂਗੇ। ਜੋ ਮੰਗਾਂ ਸੀ, ਸਾਰੀਆਂ ਮੰਨੀਆਂ, ਲੇਕਿਨ ਸੱਤਾ ਤੇ ਆਉਣ ਤੇ ਸਾਰਾ ਕੁਝ ਮੁੱਕਰ ਗਏ। ਪੈਨਸ਼ਨਰਾਂ ਨੂੰ, ਮੁਲਾਜ਼ਮਾਂ ਨੂੰ ਉਹ ਬੋਝ ਸਮਝ ਰਹੇ ਨੇ ਆਪਣੇ ਤੇ, ਖਾਸ ਕਰਕੇ ਪੈਨਸ਼ਨਰ, ਕਿਉਂਕਿ ਵੀ ਇਹਨਾਂ ਦੀ ਜਿਹੜੀ ਹੈ ਸਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਉਹ ਸਮਾਜ ਤੇ ਬੋਝ ਸਮਝ ਕੇ ਇੱਕ ਵੀ ਗੱਲ ਜਿਹੜੀ ਹੈ ਮੁੱਖ ਮੰਤਰੀ ਨੇ ਇਹਨਾਂ ਨਾਲ, ਪੈਨਸ਼ਨਰਾਂ ਨਾਲ, ਸੇਵਾ ਮੁਕਤ ਕਰਮਚਾਰੀ ਨਾਲ ਨਹੀਂ ਕੀਤੀ। ਉਹਨਾਂ ਨੇ ਜਨਵਰੀ 4 ਤੋਂ ਜਿਹੜੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਤੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹ ਨਹੀਂ ਲਾਗੂ ਹੋਈ। ਪੈਨਸ਼ਨ ਸਕੀਮ ਆਪਣੀ ਨਵੀਂ ਜਿਹੜੀ ਹੈ, ਨਿਊ ਪੈਨਸ਼ਨ ਸਕੀਮ ਉਹ ਲਿਆਂਦੀ। ਹੁਣ ਉਹ ਸੰਘਰਸ਼ ਚੱਲ ਰਿਹਾ ਹੈ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ।
ਇਹ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡੀ ਹੁਣ ਮੌਜੂਦਾ ਸਰਕਾਰ ਨੇ ਸੱਤਾ ਤੇ ਆਉਣ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਵੀ ਮੈਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉਹ ਲਾਗੂ ਕਰਾਂਗਾ।
ਆਪਣੀ ਮੀਟਿੰਗ 7 ਤਰੀਕ ਨੂੰ ਹੋਊਗੀ, 7 ਜਨਵਰੀ ਨੂੰ। ਤੇ ਸਾਰੇ ਸਾਥੀਆਂ ਨੂੰ, ਖਾਸ ਕਰਕੇ ਸੱਜਣ ਸਿੰਘ ਨੂੰ ਬੇਨਤੀ ਕਰੂੰ ਕਿ ਵੀ ਆਉਣ ਤੇ ਡਿਟੇਲ ਦੇ ਵਿੱਚ ਆਪਣੀਆਂ ਗੱਲਾਂ ਜਿਹੜੀਆਂ ਨੇ ਸਾਂਝੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ Ghudani, ਤੁਸੀਂ ਦੇਖ ਰਹੇ TRC Ghudani, ਜਿੱਥੇ ਪੈਨਸ਼ਨ ਐਸੋਸੀਏਸ਼ਨ ਪੰਜਾਬ ਵੱਲੋਂ ਇਹ ਸਮਾਗਮ ਰੱਖਿਆ ਗਿਆ ਸੀਗਾ ਸਨਮਾਨ ਸਮਾਰੋਹ। ਜਿਹੜੇ 70 ਸਾਲ ਦੇ, 80 ਸਾਲ ਦੇ, ਜਿਹੜੇ 70-80 ਸਾਲ ਦੇ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ। ਬਹੁਤ ਸ਼ਲਾਘਾਯੋਗ ਉਪਰਾਲਾ ਪੰਜਾਬ ਐਸੋਸੀਏਸ਼ਨ ਜਿਹੜੀ ਸਾਰੀਆਂ ਜਥੇਬੰਦੀਆਂ ਦੀ ਆ, ਉਹਨਾਂ ਵੱਲੋਂ ਕੀਤਾ ਜਾਂਦਾ। ਮੇਰੇ ਨਾਲ ਇੱਥੇ ਦੇ ਜਿਹੜੇ ਮੇਨ ਪ੍ਰਬੰਧਕ ਨੇ, ਮੈਂ ਉਹਨਾਂ ਨਾਲ ਗੱਲ ਕਰੂੰਗਾ। ਮੈਂ ਇੱਕ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਸ ਪ੍ਰੋਗਰਾਮ ਦੀ ਖਾਸੀਅਤ ਇਹ ਰਹੀ, ਇੱਥੇ ਅੱਜ ਜਿੱਥੇ ਆਪਾਂ ਵਿਛੋੜੇ ਦੇ ਦਿਨ ਚੱਲਦੇ ਨੇ, ਢਾਡੀ ਸਭਾ ਚੱਲਦੀਆਂ ਨੇ, ਕਿਉਂਕਿ ਉੱਥੇ ਅੱਜ ਢਾਡੀ ਲਾ ਕੇ ਉਹਨਾਂ ਨੇ ਗੁਰੂ ਜਸ ਸਰਵਣ ਵੀ ਕਰਵਾਇਆ। ਬਹੁਤ ਵੱਡਾ ਸ਼ਲਾਘਾਯੋਗ ਆ ਇਸ ਸੁਸਾਇਟੀ ਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, TRC channel ਵਾਲਿਆਂ ਦਾ, ਜਿਹੜੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ। ਬਾਕੀ ਸਾਡਾ ਸਮਾਗਮ ਇਹ ਨਿਰੋਲ ਪੈਨਸ਼ਨਰਾਂ ਦਾ ਸਮਾਗਮ ਆ। ਇਹਦੇ ਵਿੱਚ ਪੈਨਸ਼ਨਰਾਂ ਨੂੰ ਸਨਮਾਨਿਤ ਕੀਤਾ ਜਾਂਦਾ। ਉਹ ਪੈਨਸ਼ਨਰ ਜਿਹੜੇ 70 ਸਾਲ ਦੀ ਉਮਰ ਕ੍ਰਾਸ ਕਰ ਜਾਂਦੇ ਨੇ ਤੇ 80 ਸਾਲ ਦੀ ਉਮਰ ਕ੍ਰਾਸ ਕਰ ਜਾਂਦੇ, ਉਹਨਾਂ ਨੂੰ ਅਸੀਂ ਲੋਈ ਤੇ ਉਹਨਾਂ ਦਾ ਜਿਹੜਾ ਸਨਮਾਨ ਆ ਹਾਰ ਪਾ ਕੇ ਕਰਦੇ ਹਾਂ, ਕਿਉਂਕਿ ਉਹ ਸਾਡੇ ਲਈ ਜਿਹੜੇ ਇਹ ਪਿੱਛੇ ਹੋਰ ਪੈਨਸ਼ਨਰ ਨੇ, ਉਹ ਪ੍ਰੇਰਨਾ ਦਾ ਸਰੋਤ ਨੇ ਕਿ ਉਹ ਆਪਣੀ ਸਿਹਤ ਨੂੰ ਸੰਭਾਲ ਕੇ ਰੱਖਣ, ਇੱਦਾਂ ਹੀ ਬਰਕਰਾਰ ਰੱਖਣ। ਇੱਕ ਵਾਰ ਫਿਰ ਮੈਂ TRC channel ਦਾ ਬਹੁਤ ਬਹੁਤ ਧੰਨਵਾਦ ਕਰਦਾ।